ਡਿਪਾਰਟਮੈਂਟਾਂ ਦੇ ਟਾਰਗੇਟ ਫਿਕਸ ਕਰ ਦਿੱਤੇ ਗਏ ਨੇ ਕਿ ਤੁਸੀਂ ਇੰਨਾ ਪੈਸਾ ਸਾਨੂੰ ਇਕੱਠਾ ਕਰਕੇ ਦੇਣਾ ਹੈ। ਜਦੋਂ ਇਸ ਕਹਿਤਾ ਜਾਵੇ ਡਿਪਾਰਟਮੈਂਟ ਨੂੰ ਕਿ ਅੱਠ ਅੱਠ ਰੇਡਾਂ ਤੁਸੀਂ ਮਾਰਨੀਆਂ, ਉਹਨਾਂ ਨੂੰ ਫਿਰ ਕੋਈ ਵੀ ਦੁਕਾਨਦਾਰ ਨਜ਼ਰ ਆਉਂਦਾ ਜਿਹਦੀ ਦੁਕਾਨ 'ਤੇ ਸਮਾਨ ਹੈਗਾ, ਉਹਦੀ ਇੰਸਪੈਕਸ਼ਨ ਕਰਨ ਵੜ ਜਾਂਦੇ ਨੇ। ਉਹਦੇ 'ਚ ਨੈਚੁਰਲੀ ਹੁੰਦਾ ਹੀ ਉੱਤੇ ਥੱਲੇ ਕਿਸੇ ਵੇਲੇ ਸਟਾਕ ਦਾ ਉੱਤੇ ਥੱਲੇ ਹੋ ਜਾਂਦਾ, ਉਹਦਾ ਬੈਨੀਫਿਟ ਡਿਪਾਰਟਮੈਂਟ ਲੈਂਦੀਆਂ ਤੇ ਉਹਨਾਂ ਤੇ ਜੁਰਮਾਨੇ ਲਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ।
ਲਾਹਨਤ ਹੈ ਇਹੋ ਜਿਹੀ ਸਰਕਾਰ ਤੇ, ਜਿਨ੍ਹਾਂ ਨੇ ਪਹਿਲਾਂ ਕਿਹਾ ਸੀ ਭ੍ਰਿਸ਼ਟੀ ਰਾਜ ਨਹੀਂ ਆਏਗਾ, ਫਿਰ ਸਾਨੂੰ ਦਬਾਇਆ ਜਾਂਦਾ ਪਿਆ ਕਿ ਅਸੀਂ GST ਨਹੀਂ ਦਿੰਦੇ, ਕਿ ਅਸੀਂ ਪ੍ਰਾਪਰਟੀ ਟੈਕਸ ਨਹੀਂ ਦਿੰਦੇ, ਕਿ ਪੈਟਰੋਲ ਦੇ ਟੈਕਸ, ਹਰ ਟੈਕਸ ਦੇ ਦੇ ਕੇ ਯਾਰ ਦਾੜ੍ਹੀਆਂ ਚਿੱਟੀਆਂ ਹੋ ਗਈਆਂ।
ਇੱਕ ਮਿੱਠੇ ਲੋਲੀਪੌਪ ਚ ਲਪੇਟ ਕੇ ਇਹ ਮਾਰੀਆਂ ਜਾ ਰਹੀਆਂ, ਜਿਹੜੀਆਂ ਕਿ ਹੁਣ ਦੁਕਾਨਦਾਰਾਂ ਨੂੰ ਮਨਜ਼ੂਰ ਨਹੀਂ ਹੈ।
व्यापारी एकता, जो व्यापारी से टकराएगा, व्यापारी एकता।
ਤੁਸੀਂ ਕਿਹਾ ਹਰਪਾਲ ਸਿੰਘ ਚੀਮਾ ਦੇ ਨਾਲ ਮੀਟਿੰਗ ਦੀ ਮੰਗ ਜਿਹੜੀ ਹੈ ਉਹ ਰੱਖ ਰਹੇ ਹੋ ਆਪਣੀ?
ਬਿਲਕੁਲ ਜੀ, ਬਿਲਕੁਲ।
ਇਹ ਧੱਕਾ ਔਰ ਧੋਖਾ ਪੰਜਾਬ ਦੇ ਕਾਰੋਬਾਰੀਆਂ ਨਾਲ, ਵਪਾਰੀਆਂ ਨਾਲ, ਇਹ ਦੋਨੇ ਚੀਜ਼ਾਂ ਹੋਣਗੀਆਂ। ਅਸੀਂ ਨਾ ਤਾਂ ਧੱਕਾ ਹੋਣ ਦੇਣਾ ਔਰ ਨਾ ਧੋਖਾ ਹੋਣ ਦੇਣਾ। ਇੱਕ ਪਾਸੇ ਫਿਰੌਤੀਆਂ, ਇੱਕ ਪਾਸੇ ਫਿਰੌਤੀਆਂ ਦੇ ਚੱਕਰ 'ਚ ਗੋਲੀਆਂ, ਜਗ੍ਹਾ ਜਗ੍ਹਾ ਵਪਾਰੀਆਂ ਨੂੰ ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਔਰ ਅੱਜ ਕੋਈ ਵਪਾਰੀ, ਮੈਂ ਤਾਂ ਕਹਿੰਦਾ ਕੋਈ ਪੰਜਾਬ ਵਾਸੀ, ਕੋਈ ਸ਼ਹਿਰ ਵਾਸੀ ਮਹਿਫੂਜ਼ ਨਹੀਂ ਹੈ, ਸੁਰੱਖਿਅਤ ਨਹੀਂ ਹੈ। ਫੈਕਟਰੀ ਓਨਰ ਹੈ, ਕੋਈ ਦੁਕਾਨਦਾਰ ਹੈ, ਉਹ ਜੇ ਸ਼ਾਮ ਨੂੰ ਘਰ ਜਾਣਾ ਚਾਹੁੰਦਾ, ਛੁੱਟੀ ਕਰਕੇ ਰਸਤਾ ਬਦਲ ਕੇ ਘਰ ਜਾ ਰਿਹਾ। ਇਹ ਐਸੇ ਹਾਲਾਤ ਪੰਜਾਬ 'ਚ ਬਣ ਗਏ ਆ। ਕੋਈ ਮਹਿਲਾ ਨਿਕਲਦੀ ਹੈ, ਜੇ ਉਹ ਸਕੂਟਰ ਤੇ ਹੈ ਜਾਂ ਰਿਕਸ਼ਾ 'ਚ ਹੈ, ਉਹ ਇਹ ਸਕੂਟਰ ਤੇ ਆਪਣਾ ਆਟੋ ਰਿਕਸ਼ਾ 'ਚ ਹੈ, ਉਹਦੇ ਕੋਈ ਕੰਨ ਦੀ ਬਾਲੀ ਖਿੱਚ ਕੇ ਲੈ ਜਾਂਦਾ, ਕੋਈ ਗਲੇ ਦੀ ਚੈਨ ਖਿੱਚ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ। ਕੋਈ ਸੁਣਵਾਈ ਨਹੀਂ, ਕੋਈ ਰਿਕਵਰੀ ਨਹੀਂ ਹੈ। ਉਹਨਾਂ ਦਾ ਕਹਿਣਾ ਹੁੰਦਾ ਸੀ, ਅਗਰ ਹਮ रहेंगे तो ਕਾਰੋਬਾਰ ਰਹੇਗਾ। ਪੰਜਾਬ 'ਚ ਅੱਜ ਉਹੀ ਵਾਤਾਵਰਣ ਬਣ ਗਿਆ। ਮੈਂ ਤਾਂ ਇਸ ਗੱਲ ਤੋਂ ਇੰਨਾ ਪਰੇਸ਼ਾਨ ਵੀ ਹਾਂ, ਦੁਖੀ ਵੀ ਹਾਂ ਕਿ ਜਿੱਦਣ ਦੇ ਕੇਜਰੀਵਾਲ ਸਾਹਿਬ ਦਿੱਲੀ ਆ ਰਹੇ ਆ, ਉਦਣ ਦੇ ਪੰਜਾਬ 'ਚ ਬੈਠੇ। ਉਹ ਪੂਰਾ ਮੰਤਰੀ ਮੰਡਲ ਇੱਥੇ ਬੈਠਾ, ਕੀ ਸਿਸੋਦੀਆ ਤੇ ਕੀ ਦੂਜਾ ਤੇ ਕੀ ਤੀਜਾ, ਉਹ ਸਾਰੇ ਇੱਥੇ ਬੈਠ ਗਏ ਆ ਕੇ।
ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ।
ਲਗਾਤਾਰ GST ਦੀ ਰੇਡ ਜਿਹੜੀ ਹੈ ਦੁਕਾਨਾਂ ਦੇ ਉੱਪਰ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਐਸੋਸੀਏਸ਼ਨਸ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਸੀ ਤੇ ਅੱਗੇ ਦੀ ਰਣਨੀਤੀ ਜਿਹੜੀ ਇਹਨਾਂ ਦੇ ਵੱਲੋਂ ਤੈਅ ਕੀਤੀ ਜਾਵੇਗੀ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਸਭ ਤੋਂ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਇੰਸਪੈਕਟਰੀ ਰਾਜ ਜਿਹੜਾ ਹੈ ਉਸ ਨੂੰ ਖਤਮ ਕੀਤਾ ਜਾਵੇਗਾ, ਪਰ ਫਿਰ ਦੁਬਾਰਾ ਤੋਂ ਇੰਸਪੈਕਸ਼ਨਸ ਜਿਹੜੀਆਂ ਨੇ ਹੋ ਰਹੀਆਂ ਨੇ ਔਰ ਲਗਾਤਾਰ ਦੁਕਾਨਦਾਰ ਜਿਹੜੇ ਨੇ ਇਸ ਗੱਲ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਸੋ ਦੁਕਾਨਦਾਰ ਐਸੋਸੀਏਸ਼ਨ ਮੈਂਬਰਸ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਹਲੂਵਾਲੀਆ ਸਾਹਿਬ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ ਕਿ ਸਰਕਾਰ ਨੇ ਪਹਿਲੇ ਨੰਬਰ ਤੇ ਗੱਲ ਕਹੀ ਸੀ ਕਿ ਅਸੀਂ ਇੰਸਪੈਕਟਰੀ ਰਾਜ ਖਤਮ ਕਰ ਦੇਣਾ, ਪਰ ਫਿਰ ਵੀ ਇੰਸਪੈਕਟਰੀ ਰਾਜ ਖਤਮ ਹੁੰਦਾ ਨਹੀਂ ਦਿਖ ਰਿਹਾ। ਆਏ ਦਿਨ GST ਦੀਆਂ ਰੇਡਸ ਜਿਹੜੀਆਂ ਪੈ ਰਹੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਇਹ ਜੀ ਸਾਲ ਡੇਢ ਸਾਲ ਤੋਂ ਆਪਾਂ ਲਗਾਤਾਰ ਦੇਖਦੇ ਆ ਰਹੇ ਹਾਂ। ਅਸੀਂ ਪਹਿਲਾਂ ਰਿਕੁਐਸਟ ਵੀ ਕੀਤੀ ਨੁਮਾਇੰਦਿਆਂ ਨੂੰ ਕਿ ਇਹ ਸਭ ਨਹੀਂ ਹੋਣਾ ਚਾਹੀਦਾ, ਵਿੱਚ ਇਹ ਰੁਕ ਵੀ ਜਾਂਦੇ ਸੀਗੇ। ਬਟ ਹੁਣ ਜਦੋਂ ਸਾਨੂੰ ਹੁਣ ਸਮਝ ਲੱਗ ਗਈ ਹੈ ਕਿ ਇਹ ਡਿਪਾਰਟਮੈਂਟਾਂ ਦੇ ਟਾਰਗੇਟ ਫਿਕਸ ਕਰ ਦਿੱਤੇ ਗਏ ਨੇ ਕਿ ਤੁਸੀਂ ਇੰਨਾ ਪੈਸਾ ਸਾਨੂੰ ਇਕੱਠਾ ਕਰਕੇ ਦੇਣਾ ਹੈ। ਜਦੋਂ ਇਹ ਕਹਿ ਜਾਵੇ ਡਿਪਾਰਟਮੈਂਟ ਨੂੰ ਕਿ ਅੱਠ ਅੱਠ ਰੇਡਾਂ ਤੁਸੀਂ ਮਾਰਨੀਆਂ, ਉਹਨਾਂ ਨੂੰ ਫਿਰ ਕੋਈ ਵੀ ਦੁਕਾਨਦਾਰ ਨਜ਼ਰ ਆਉਂਦਾ ਜਿਹਦੀ ਦੁਕਾਨ 'ਤੇ ਸਮਾਨ ਹੈਗਾ, ਉਹਦੀ ਇੰਸਪੈਕਸ਼ਨ ਕਰਨ ਵੜ ਜਾਂਦੇ ਨੇ। ਉਹਦੇ 'ਚ ਨੈਚੁਰਲੀ ਹੁੰਦਾ ਹੀ ਉੱਤੇ ਥੱਲੇ ਕਿਸੇ ਵੇਲੇ ਸਟਾਕ ਦਾ ਉੱਤੇ ਥੱਲੇ ਹੋ ਜਾਂਦਾ, ਉਹਦਾ ਬੈਨੀਫਿਟ ਡਿਪਾਰਟਮੈਂਟ ਲੈਂਦੀਆਂ ਤੇ ਉਹਨਾਂ ਤੇ ਜੁਰਮਾਨੇ ਲਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਜਦ ਕਿ ਜਿਹੜੀਆਂ ਇੰਸਪੈਕਸ਼ਨਾਂ ਨਹੀਂ ਹੈਗੀਆਂ, ਹੈ ਰੇਡਾਂ ਹੈ, ਉਹਨੂੰ ਇੰਸਪੈਕਸ਼ਨਾਂ ਦਾ ਨਾਂ ਲੈ ਕੇ ਇੱਕ ਮਿੱਠੇ ਲੋਲੀਪੌਪ ਚ ਲਪੇਟ ਕੇ ਇਹ ਮਾਰੀਆਂ ਜਾ ਰਹੀਆਂ, ਜਿਹੜੀਆਂ ਕਿ ਹੁਣ ਦੁਕਾਨਦਾਰਾਂ ਨੂੰ ਮਨਜ਼ੂਰ ਨਹੀਂ ਹੈ। ਐਸੋਸੀਏਸ਼ਨਾਂ ਇਕੱਠੀਆਂ ਹੋ ਚੁੱਕੀਆਂ। ਅੱਜ 40 ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ। ਸੋਮਵਾਰ ਅਗਲਾ ਮਾਸਟਰ ਪਲਾਨ ਬਣਨਾ ਹੈ। ਸਰਕਾਰਾਂ ਤੱਕ ਆਵਾਜ਼ ਜਾਂਦੀ ਹੈ, ਜੇ ਸਰਕਾਰ ਦੇ ਨੁਮਾਇੰਦੇ ਮਿਲਦੇ ਹੈ, ਕੋਈ ਵਧੀਆ ਰੁੱਖ ਅਪਣਾਉਂਦੇ ਹੈ, ਜੇ ਰੇਡਾਂ ਨੂੰ ਜਾਂ ਇੰਸਪੈਕਟਰੀ ਰਾਜ ਨੂੰ ਖਤਮ ਕਰਦੇ ਹੈ, ਫਿਰ ਅਸੀਂ ਸਵਾਗਤ ਕਰਾਂਗੇ। ਜੇ ਨਹੀਂ ਕਰਦੇ ਤੇ ਸਾਡੇ ਕੋਲ ਸੰਘਰਸ਼ ਦੀ ਰਾਹ ਹੈਗੀ ਹੈ, ਅਸੀਂ ਹੋਰ ਕਰ ਕੀ ਸਕਦੇ ਹਾਂ?
ਤੁਸੀਂ ਕਿਹਾ ਹਰਪਾਲ ਸਿੰਘ ਚੀਮਾ ਦੇ ਨਾਲ ਮੀਟਿੰਗ ਦੀ ਮੰਗ ਜਿਹੜੀ ਹੈ ਉਹ ਰੱਖ ਰਹੇ ਹੋ ਆਪਣੀ?
ਬਿਲਕੁਲ ਜੀ, ਬਿਲਕੁਲ। ਸਾਨੂੰ ਡਿਪਾਰਟਮੈਂਟ ਕਿਸੇ ਨਾਲ ਵੀ ਮੀਟਿੰਗ ਕਰਨੀ ਪਵੇ, ਅਸੀਂ ਕੋਸ਼ਿਸ਼ ਕਰਾਂਗੇ। ਜੇ ਆਪਣਾ ਸਖਤ ਰੁਖ ਅਪਣਾਉਣਗੀਆਂ ਤੇ ਫਿਰ ਸਾਡਾ ਵਪਾਰੀਆਂ ਦਾ ਰੁਖ ਆਪਣਾ ਅਲੱਗ ਹੋਏਗਾ। ਮੀਟਿੰਗਾਂ ਹੋਣਗੀਆਂ ਨੁਮਾਇੰਦਿਆਂ ਨਾਲ, ਸਰਕਾਰ ਨਾਲ। ਜੇ ਸਰਕਾਰ ਸੁਣਵਾਈ ਕਰਦੇ ਨੇ ਤੇ ਅਸੀਂ ਇਹਨਾਂ ਦੇ ਨਾਲ ਹਾਂ ਜੀ।
ਅੱਛਾ, ਕੀ ਲੱਗਦਾ ਧੀਰ ਸਾਹਿਬ, ਵਪਾਰੀਆਂ ਨੂੰ ਦੋਹਰਾ GST ਜਿਹੜਾ ਉਹ ਪੇ ਕਰਨਾ ਪੈ ਰਿਹਾ, ਸੈਂਟਰ ਦਾ ਵੀ ਔਰ ਸਟੇਟ ਦਾ ਵੀ। ਕਿਵੇਂ ਦੇਖਦੇ ਹੋ ਤੁਸੀਂ? ਇੰਸਪੈਕਟਰੀ ਰਾਜ ਖਤਮ ਕਰਨ ਦੀਆਂ ਪਹਿਲਾਂ ਗੱਲਾਂ ਕੀਤੀਆਂ ਗਈਆਂ ਤੇ ਹੁਣ ਜਿਹੜਾ ਹੈ ਉਹ ਕਿਸੇ ਵੀ ਪਾਸੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਸੁੱਖ ਦਾ ਸਾਹ ਆਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਅੱਜ ਦੀ ਮੀਟਿੰਗ 'ਚ ਵੀ ਦੇਖਿਆ ਵਪਾਰੀ ਬਹੁਤ ਜ਼ਿਆਦਾ ਐਗਰੈਸ਼ਨ ਦੇ ਵਿੱਚ ਆ ਚੁੱਕੇ ਨੇ।
ਦੇਖੋ, ਇਸ ਤਰ੍ਹਾਂ ਹੈਗਾ, ਇਹ ਜਿਹੜੀ ਮੂਵਮੈਂਟ ਹੈ ਨਾ ਸਰਕਾਰ ਦੀ, ਇਹ ਧੱਕਾ ਔਰ ਧੋਖਾ ਪੰਜਾਬ ਦੇ ਕਾਰੋਬਾਰੀਆਂ ਨਾਲ, ਵਪਾਰੀਆਂ ਨਾਲ, ਇਹ ਦੋਨੇ ਚੀਜ਼ਾਂ ਹੋ ਰਹੀਆਂ। ਅਸੀਂ ਨਾ ਤਾਂ ਧੱਕਾ ਹੋਣ ਦੇਣਾ ਔਰ ਨਾ ਧੋਖਾ ਹੋਣ ਦੇਣਾ। ਧੱਕਾ ਸਰਕਾਰ ਦਾ ਇਹ ਹੈ ਕਿ ਟਾਰਗੇਟ ਫਿਕਸ ਕਰਤੇ ਹਰ STO ਦੇ ਕਿ ਚਾਰ ਇੰਸਪੈਕਸ਼ਨਾਂ ਕਰਨੀਆਂ ਮਹੀਨੇ ਦੀਆਂ। ਜਲੰਧਰ ਸ਼ਹਿਰ ਦੇ ਵਿੱਚ 24 STO ਹੈ, ਉਹਦਾ ਮਤਲਬ ਹੈ 96 ਇੰਸਪੈਕਸ਼ਨਾਂ ਹਰ ਮਹੀਨੇ ਦੀਆਂ ਹੋਣਗੀਆਂ।
ਔਰ ਧੋਖਾ ਇਹ ਹੈ ਕਿ ਇਹਨਾਂ ਦੀ ਕਮਿਟਮੈਂਟ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ, ਅਸੀਂ ਤਾਂ ਇੰਸਪੈਕਟਰੀ ਰਾਜ ਹੀ ਖਤਮ ਕਰ ਦੇਣਾ। ਕੇਜਰੀਵਾਲ ਸਾਹਿਬ ਤਾਂ ਹਰ ਮੰਚ ਤੋਂ ਕਹਿੰਦੇ ਸੀ ਪੰਜਾਬ 'ਚ ਕਿ "दिल्ली में हमने करके दिखाया, पंजाब में करेंगे। ਔਰ ਅੱਜ ਵਪਾਰੀ ਦਾ ਉਹ ਹਾਲ ਕਰਤਾ ਇਹਨਾਂ ਨੇ ਕਿ ਮੈਂ ਸਮਝਦਾ ਕਿ ਟੈਕਸ ਟੈਰਰਿਜ਼ਮ ਜਿਹੜਾ ਨਾ, ਉਹ ਪਲਾਇਨ ਕਰਾ ਦੂਗਾ ਪੰਜਾਬ ਤੋਂ ਵਪਾਰੀਆਂ ਦਾ। ਇੱਕ ਪਾਸੇ ਫਿਰੌਤੀਆਂ, ਇੱਕ ਪਾਸੇ ਫਿਰੌਤੀਆਂ ਦੇ ਚੱਕਰ 'ਚ ਗੋਲੀਆਂ, ਜਗ੍ਹਾ ਜਗ੍ਹਾ ਵਪਾਰੀਆਂ ਨੂੰ ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਔਰ ਅੱਜ ਕੋਈ ਵਪਾਰੀ, ਮੈਂ ਤਾਂ ਕਹਿੰਦਾ ਕੋਈ ਪੰਜਾਬ ਵਾਸੀ, ਕੋਈ ਸ਼ਹਿਰ ਵਾਸੀ ਮਹਿਫੂਜ਼ ਨਹੀਂ ਹੈ, ਸੁਰੱਖਿਅਤ ਨਹੀਂ ਹੈ। ਫੈਕਟਰੀ ਓਨਰ ਹੈ, ਕੋਈ ਦੁਕਾਨਦਾਰ ਹੈ, ਉਹ ਜੇ ਸ਼ਾਮ ਨੂੰ ਘਰ ਜਾਣਾ ਚਾਹੁੰਦਾ, ਛੁੱਟੀ ਕਰਕੇ ਉਹ ਰਸਤਾ ਬਦਲ ਕੇ ਘਰ ਜਾ ਰਿਹਾ। ਇਹ ਐਸੇ ਹਾਲਾਤ ਪੰਜਾਬ 'ਚ ਬਣ ਗਏ ਆ। ਕੋਈ ਮਹਿਲਾ ਨਿਕਲਦੀ ਹੈ, ਜੇ ਉਹ ਸਕੂਟਰ ਤੇ ਹੈ ਜਾਂ ਰਕਸ਼ਾ 'ਚ ਹੈ, ਉਹ ਇਹ ਸਕੂਟਰ ਤੇ ਆਪਣਾ ਆਟੋ ਰਿਕਸ਼ਾ 'ਚ ਹੈ, ਉਹਦੇ ਕੋਈ ਕੰਨ ਦੀ ਬਾਲੀ ਖਿੱਚ ਕੇ ਲੈ ਜਾਂਦਾ, ਕੋਈ ਗਲੇ ਦੀ ਚੈਨ ਖਿੱਚ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ। ਕੋਈ ਸੁਣਵਾਈ ਨਹੀਂ ਹੈ, ਕੋਈ ਰਿਕਵਰੀ ਨਹੀਂ ਹੈ, ਸੁਣਵਾਈ ਕੋਈ ਰਿਕਵਰੀ ਨਹੀਂ ਹੈ। ਰੋਜ਼ ਲੁੱਟ ਮਾਰ, ਰੋਜ਼। ਔਰ ਫਿਰੌਤੀਆਂ ਅਸੀਂ ਸੁਣਦੇ ਸੀਗੇ ਬਚਪਨ 'ਚ ਥੋੜ੍ਹਾ, ਅੱਜ ਤੋਂ 15-20 ਸਾਲ ਪਹਿਲਾਂ ਵੀ ਚੱਲ ਜਾਈਏ ਪਿੱਛੇ, ਯੂਪੀ ਬਿਹਾਰ 'ਚ ਫਿਰੌਤੀ ਹੁੰਦੀ ਸੀ। ਮੈਂ ਬਿਹਾਰ ਦੇ ਆਪਣੇ ਬਹੁਤ ਸਾਰੇ ਐਸੇ ਕਸਟਮਰ ਜਿਹੜੇ ਮੈਂ ਨਜ਼ਦੀਕੀ ਤੌਰ ਤੇ ਮੇਰੇ ਨਾਲ ਜੁੜੇ ਹੋਏ ਆ, ਉਹ ਬਿਹਾਰ ਛੱਡ ਕੇ ਐਮਪੀ ਚਲੇ ਗਏ। ਤੇ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ, ਯਾਰ, ਐਸਾ ਵਾਤਾਵਰਨ ਹੈ ਕਿ ਤੁਸੀਂ ਐਡੇ ਐਡੇ ਵੱਡੇ ਕਾਰੋਬਾਰ ਆਪਣੇ ਛੱਡ ਕੇ ਜਾ ਰਹੇ ਹੋ? ਉਹਨਾਂ ਦਾ ਕਹਿਣਾ ਹੁੰਦਾ ਸੀ, "अगर हम रहेंगे तो कारोबार रहेगा।" ਪੰਜਾਬ 'ਚ ਅੱਜ ਉਹੀ ਵਾਤਾਵਰਣ ਬਣ ਗਿਆ। ਮੈਂ ਉਹਨਾਂ ਦੀ ਫੀਲਿੰਗ ਉਦੋਂ ਨਹੀਂ ਸਮਝ ਪਾਉਂਦਾ ਸੀਗਾ, ਜਦੋਂ ਬਿਹਾਰ 'ਚੋਂ ਛੱਡ ਕੇ ਉਹ ਆਪਣਾ ਮੱਧ ਪ੍ਰਦੇਸ਼ 'ਚ ਗਏ ਆ, ਦਿੱਲੀ ਆਏ, ਬਹੁਤ ਮੇਰੇ ਸਰਕਲ ਦੇ ਬੰਦੇ। ਤੇ ਮੈਂ ਕਹਿੰਦਾ ਹੁੰਦਾ, ਯਾਰ, ਕਿੱਦਾਂ ਦੇ ਬੰਦੇ ਆ ਵੀ ਜਿਹੜੇ ਕਹਿੰਦੇ ਵੀ ਅਸੀਂ ਮਹਿਫੂਜ਼ ਨਹੀਂ ਆ, ਅਸੀਂ ਇਸ ਕਰਕੇ ਇੱਥੋਂ ਕਾਰੋਬਾਰ ਹੀ ਬੰਦ ਕਰ ਰਹੇ ਹਾਂ, ਇੱਥੋਂ ਪਲਾਇਨ ਕਰ ਰਹੇ ਹਾਂ। ਅਜੇ ਕੱਲ੍ਹ ਪਰਸੋਂ ਦੀ ਗੱਲ ਹੈ, ਮੇਰਾ ਇੱਕ ਸੱਜਣ ਬਹੁਤ ਵੱਡਾ ਕਾਰੋਬਾਰੀ ਬਿਹਾਰ 'ਚ ਇੰਦੌਰ ਚਲਾ ਗਿਆ। ਉਹ ਕਹਿੰਦਾ, "हम तो आपको कहते थे, अब आपके पंजाब में ये हालात बन गए।" ਉਹ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰੋ, ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਓ, ਲੋਕਾਂ ਨੂੰ ਵਿਸ਼ਵਾਸ ਦਿਲਾਓ। ਤੁਹਾਨੂੰ ਲੋਕਾਂ ਨੇ ਐਡਾ ਵੱਡਾ ਜਨਮਤ ਦਿੱਤਾ ਹੈ।
ਪਰ ਕੀ ਲੱਗਦਾ ਹੈ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਵਪਾਰੀਆਂ ਦੇ ਨਾਲ, ਸਰਕਾਰ ਫੇਲ ਹੈ, ਖਰੀ ਨਹੀਂ ਉਤਰੀ?
ਮੈਂ ਕਹਿੰਦਾ ਸਰਕਾਰ ਇਸ ਮਾਮਲੇ 'ਚ ਤਾਂ ਫੇਲ ਹੀ ਫੇਲ ਹੈ, ਪਰ ਲਾਅ ਐਂਡ ਆਰਡਰ ਤਾਂ ਮੇਨਟੇਨ ਹੋ ਸਕਦਾ। ਉਹ ਸਰਕਾਰ ਜਿਹੜੀ ਕਮਜ਼ੋਰ ਹੁੰਦੀ ਹੈ, ਮੰਨ ਲਓ 117 ਸੀਟਾਂ ਦੀ ਅਸੈਂਬਲੀ ਹੈ ਬਈ 60-62 ਸੀਟਾਂ ਦੀ ਸਰਕਾਰ ਹੈ, ਇਹ ਤਾਂ 92 ਸੀਟਾਂ ਦੀ ਸਰਕਾਰ ਹੈ। ਔਰ ਮੈਂ ਤਾਂ ਇਸ ਗੱਲ ਤੋਂ ਇੰਨਾ ਪਰੇਸ਼ਾਨ ਵੀ ਹਾਂ, ਦੁਖੀ ਵੀ ਹਾਂ ਕਿ ਜਿੱਦਣ ਦੇ ਕੇਜਰੀਵਾਲ ਸਾਹਿਬ ਦਿੱਲੀ ਆ ਰਹੇ ਆ, ਉਦਣ ਦੇ ਪੰਜਾਬ 'ਚ ਬੈਠੇ ਆ। ਉਹ ਪੂਰਾ ਮੰਤਰੀ ਮੰਡਲ ਇੱਥੇ ਬੈਠਾ, ਕੀ ਸਿਸੋਦੀਆ ਦੇ, ਕੀ ਦੂਜਾ ਦੇ, ਕੀ ਤੀਜਾ, ਉਹ ਸਾਰੇ ਇੱਥੇ ਬੈਠ ਗਏ ਆ ਕੇ।
ਉਹਦੇ ਬਾਵਜੂਦ ਪੰਜਾਬ 'ਚ ਇਹ ਹਾਲ ਹੈ। ਔਰ ਦੇਖੋ, ਦੁੱਖ ਦੀ ਗੱਲ ਹੈ ਕਿ ਅਬੋਹਰ ਦੇ ਵਿੱਚ ਇੱਕ ਵਪਾਰੀ ਨੂੰ ਮਾਰ ਦਿੱਤਾ ਜਾਂਦਾ ਫਿਰੌਤੀ ਦੇ ਚੱਕਰ ਦੇ ਵਿੱਚ, ਔਰ ਉਸ ਵਪਾਰੀ ਨੂੰ ਜਿਹੜਾ 500 ਬੰਦਿਆਂ ਨੂੰ EMPLOYMENT ਦੇ ਰਿਹਾ ਉੱਥੇ ਅਬੋਹਰ ਵਰਗੇ ਛੋਟੇ ਕਸਬੇ 'ਚ ਬੈਠਾ, ਔਰ ਉਹਦਾ ਸੰਸਕਾਰ ਹੋ ਰਿਹਾ, ਔਰ ਇਹ ਪਾਰਟੀ ਆਪਣਾ ਲੁਧਿਆਣੇ ਵਿਜੇ ਰੈਲੀ ਕਰ ਰਹੀ ਸੀ ਉਦੋਂ। ਸੇਮ ਟਾਈਮ ਤੇ ਅਬੋਹਰ 'ਚ ਉਸ ਵਪਾਰੀ ਦਾ ਸੰਸਕਾਰ ਹੋ ਰਿਹਾ। ਔਰ ਦੂਜੇ ਪਾਸੇ ਆ ਜਾਓ, ਜਿਹੜੇ ਕੁਝ ਵਪਾਰੀਆਂ ਨੂੰ ਸਿਕਿਉਰਿਟੀ ਦਿੱਤੀ, ਜਿਨ੍ਹਾਂ ਨੂੰ ਫਿਰੌਤੀ ਦੀਆਂ ਕਾਲਾਂ ਆਈਆਂ, ਕਈਆਂ ਦੀ ਸਿਕਿਉਰਿਟੀ ਵਾਪਸ ਲੈ ਲਈ। ਕੋਟ ਈਸੇ ਖਾਂ ਡਾਕਟਰ ਨੂੰ ਗੋਲੀਆਂ ਵੱਜੀਆਂ ਜਿਹੜੀਆਂ, ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਦਿੱਤੀ ਹੋਈ ਸੀਗੀ ਉਹਨੂੰ, ਉਹਨੂੰ ਫਿਰੌਤੀ ਦੀ ਕਾਲ ਆਉਂਦੀ ਸੀਗੀ। ਔਰ ਜੇ ਵਪਾਰੀ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ, ਉਹਦੇ ਨਾਲ ਸਿਕਿਉਰਿਟੀ ਜਿਹੜਾ ਗਾਰਡ ਹੈ ਉਹਦੀ ਵੀ ਮੌਤ ਹੋ ਜਾਂਦੀ, ਜਿਹਦਾ ਨਕੋਦਰ ਹੋਈ। ਵਪਾਰੀ ਨੂੰ ਸਿਕਿਉਰਿਟੀ ਦਿੱਤੀ ਸੀ, ਉਹਨੂੰ ਧਮਕੀਆਂ ਆਉਂਦੀਆਂ ਸੀ, ਫਿਰੌਤੀ ਮੰਗਦੇ ਸੀ। ਉਹ ਵਿਚਾਰਾ ਨੌਜਵਾਨ, ਛੋਟੇ ਛੋਟੇ ਬੱਚੇ, ਉਹਦਾ ਪਰਿਵਾਰ ਰੁੱਲ ਗਿਆ। ਸਰਕਾਰ ਦੀ ਪਾਲਿਸੀ ਕੀ ਹੈ? ਜਿਹੜਾ ਸਿਕਿਉਰਿਟੀ ਗਾਰਡ ਮਾਰਿਆ ਗਿਆ ਉਹਦੇ ਪਰਿਵਾਰ ਨੂੰ 2 ਕਰੋੜ ਰੁਪਈਆ, ਵਪਾਰੀ ਦੇ ਪਰਿਵਾਰ ਨੂੰ 2 ਰੁਪਈਏ ਨਹੀਂ। ਉਹ ਵਪਾਰੀ ਜਿਹਦੀ ਸਾਰੀ ਜ਼ਿੰਦਗੀ ਟੈਕਸਾਂ ਦੇ ਬੋਝ ਥੱਲੇ ਲੰਘਦੀ ਹੈ, ਹਰ ਤਰ੍ਹਾਂ ਦਾ ਟੈਕਸ, ਚਾਹੇ ਲੋਕਲ ਕਾਰਪੋਰੇਸ਼ਨ ਦਾ, ਚਾਹੇ ਸਟੇਟ ਦਾ, ਚਾਹੇ ਸੈਂਟਰ ਦਾ, GST ਹੈ, ਇਨਕਮ ਟੈਕਸ ਹੈ, ਕੋਈ ਵੀ ਟੈਕਸ ਹੈ, ਸਾਰੀ ਉਮਰ ਟੈਕਸ ਦਿੰਦਾ ਰਹਿੰਦਾ, ਦਿੰਦਾ ਰਿਹਾ, ਉਹਦੇ ਪਰਿਵਾਰ ਲਈ ਕੁਛ ਨਹੀਂ ਹੈ। ਸਿਕਿਉਰਿਟੀ ਗਾਰਡ ਦੇ ਪਰਿਵਾਰ ਨੂੰ 2 ਕਰੋੜ ਆ। ਮੈਂ ਕਹਿੰਦਾ ਤੁਸੀਂ ਦਿੱਤਾ, ਅੱਛਾ ਕੀਤਾ, ਪਰ ਉਹ ਜਿਹੜਾ ਜਿਹਨੂੰ ਸਿਕਿਉਰਿਟੀ ਦਿੱਤੀ ਸੀ ਉਹਦੇ ਪਰਿਵਾਰ ਨੂੰ ਦਵਾਨੀ ਵੀ ਨਹੀਂ। ਇਹ ਸਰਕਾਰ ਦੀ ਪਾਲਿਸੀ ਹੈ।
ਅੱਛਾ ਆਹਲੂਵਾਲੀਆ ਸਾਹਿਬ, ਇੱਕ ਚੀਜ਼ ਤੁਹਾਡੇ ਕੋਲ ਪੁੱਛਣਾ ਚਾਹਾਂਗੀ। ਇੱਕ ਦੁਕਾਨਦਾਰ ਇਕੱਲਾ ਦੁਕਾਨ ਤੇ ਬੈਠਾ, 15 ਬੰਦੇ ਰੇਡ ਕਰਨ ਆ ਜਾਂਦੇ ਨੇ, ਤਾਂ ਅੱਜ ਇਹ ਵੀ ਗੱਲ ਵਿੱਚ ਡਿਸਕਸ ਹੋਈ ਹੈ ਮੀਟਿੰਗ ਦੇ ਕਿ ਉਹ ਘਬਰਾ ਜਾਂਦੇ ਨੇ, ਗੱਲ ਵੀ ਨਹੀਂ ਹੁੰਦੀ ਔਰ ਕਈ ਕਈ ਦਿਨ ਦੁਕਾਨਦਾਰ ਜਿਹੜੇ ਰੋਟੀ ਵੀ ਨਹੀਂ ਖਾ ਰਹੇ। ਕਿਵੇਂ ਦੇਖਦੇ ਹੋ ਇਹਨੂੰ ਸਭ ਨੂੰ?
ਮੈਂ ਉਹੀ ਜੀ, ਜਿੱਦਾਂ ਹੁਣ ਮਾਡਲ ਹਾਊਸ ਐਸੋਸੀਏਸ਼ਨ ਤੋਂ ਸਾਡੇ ਕੋਲ ਆਏ ਸੀ, ਉਹਨਾਂ ਨੇ ਦੱਸਿਆ ਇੱਦਾਂ ਕਿ ਵੀ ਸਾਡਾ ਜਿਹੜਾ ਕੁਰਸੀਆਂ ਦਾ ਕੰਮ ਜਾਂ ਫਰਨੀਚਰ ਦਾ ਕੰਮ ਸੀਗਾ, ਰੇਡਾਂ ਮਾਰੀਆਂ, ਘਬਰਾ ਗਿਆ ਬੰਦਾ, ਉਹ ਹੱਥਾਂ ਪੈਰਾਂ ਦੀ ਪੈ ਗਈ, ਉਹਨੇ 4 ਦਿਨ ਤੋਂ ਕਹਿੰਦੇ ਰੋਟੀ ਨਹੀਂ ਖਾ ਰਿਹਾ। ਉਹ ਵੀ ਅੱਜ ਆਇਆ ਹੋਇਆ ਸੀ। ਤੇ ਇੱਥੇ ਕਈ ਐਸੋਸੀਏਸ਼ਨਾਂ 'ਚ ਇੱਦਾਂ ਦੇ ਬੰਦੇ ਵੀ ਬੈਠੇ ਹੋਏ ਆ। ਕੱਲ੍ਹ ਅਸੀਂ ਬੜੀ ਮੁਸ਼ਕਲ ਨਾਲ ਆਪਣੇ ਬੰਦੇ ਨੂੰ ਰੋਕਿਆ ਜੀ। ਬੜੇ ਬੰਦੇ ਸਾਡੇ ਅਗਰੈਸਿਵ ਹੈ, ਉਹ ਕਹਿੰਦੇ, ਪ੍ਰਧਾਨ ਜੀ, ਤੁਸੀਂ ਬੰਦਿਆਂ ਨੂੰ ਬਾਹਰ ਜਾਣ ਕਿੱਦਾਂ ਦੇ ਰਹੇ ਹੋ, ਅੰਦਰ ਵੜਨ ਕਿੱਦਾਂ ਦੇ ਰਹੇ ਹੋ? ਪਰ ਸਾਨੂੰ ਬੜੀ ਸਮਝਦਾਰੀ ਨਾਲ ਕੰਮ ਲੈਣਾ ਪੈਂਦਾ ਹੈ। ਅਸੀਂ ਟਕਰਾਓ ਤੋਂ ਬਚਣਾ ਹੈ, ਕਿਉਂਕਿ ਡਿਪਾਰਟਮੈਂਟਾਂ ਨਾਲ ਸਾਡੀ ਨਾਰਾਜ਼ਗੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਮਿਲੇ ਹੈ, ਉਹ ਇਹਨਾਂ ਦੇ EMPLOYEE ਨੇ, ਉਹਨਾਂ ਨੂੰ ਜੋ ਆਰਡਰ ਮਿਲਣਗੇ ਕੰਮ ਕਰਨਗੇ। ਪਰ ਫਿਰ ਵੀ ਟਕਰਾਓ ਦੇ ਬੜੇ ਚਾਂਸਸ ਬਣ ਰਹੇ ਨੇ। ਸਰਕਾਰਾਂ ਨੂੰ ਤਾਂ ਹੀ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਵਪਾਰੀਆਂ ਤੇ ਡਿਪਾਰਟਮੈਂਟ 'ਚ ਟਕਰਾਓ ਨਾ ਪੈਦਾ ਕਰੋ। ਜੇ ਕੱਲ੍ਹ ਨੂੰ ਇਹ ਸੜਕਾਂ ਤੇ ਆ ਕੇ ਇੱਕ ਦੂਜੇ ਦੇ ਆਲੇ ਦੁਆਲੇ ਹੋ ਜਾਣਗੇ ਨਾ, ਫਿਰ ਸਰਕਾਰ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਏਗਾ, ਫਿਰ ਅਰਾਜਕਤਾ ਫੈਲ ਜਾਏਗੀ, ਇਹ ਚੀਜ਼ ਮਾੜੀ ਜਾਂਦੀ ਹੈ।
ਬਿਲਕੁਲ, ਇਹ ਵੀ ਗੱਲ ਦੱਸਣਾ ਚਾਹਾਂਗੀ ਕਿ ਬੀਤੇ ਕੁਝ ਦਿਨਾਂ ਪਹਿਲਾਂ ਹੀ ਜਿਹੜੀ ਸਹਿਦੇਵ ਮਾਰਕੀਟ ਵੀ ਰੇਡ ਹੁੰਦੀ ਹੈ GST ਦੀ, ਉਦੋਂ ਵੀ ਇਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਦੁਕਾਨਦਾਰਾਂ ਨੇ ਬੰਧਕ ਬਣਾ ਲਿਆ ਜਿਹੜੇ ਰੇਡ ਕਰਨ ਆਏ ਸੀਗੇ। ਤਾਂ ਉਸ ਵਕਤ ਇਹ ਗੱਲ ਅਧਿਕਾਰੀਆਂ ਵੱਲੋਂ ਕਹੀ ਗਈ ਕਿ ਜੇਕਰ ਸਾਡੀ ਇੰਸਪੈਕਸ਼ਨ 'ਚ ਕੋਈ ਵਿਘਨ ਪਾਏਗਾ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਲੱਗਦਾ ਤੁਹਾਨੂੰ ਕਿ ਜਿਹੜੀ ਕਾਨੂੰਨੀ ਕਾਰਵਾਈ ਵੀ ਜਿਹੜੀ ਹੈ ਕਰ ਰਹੇ ਨੇ, ਉਹ ਜਾਇਜ਼ ਹੈਗੀ ਹੈ?
ਦੇਖੋ ਜੀ, ਇਹ ਤਾਂ ਫਿਰ ਉਹੀ ਹੁੰਦਾ, ਡਿਪਾਰਟਮੈਂਟਾਂ ਦੀ ਤਸਰਬਾਜੀ ਹੁੰਦੀ ਹੈ। ਇਹਨੂੰ ਡਿਪਾਰਟਮੈਂਟ ਦੀ ਬਦਮਾਸ਼ੀ ਕਹ ਲਓ, ਕਾਨੂੰਨ ਤੁਹਾਡੇ ਨਾਲ ਹੈ, ਜੋ ਮਰਜ਼ੀ ਕਰੀ ਜਾਓ। ਫਿਰ ਜੇ ਕਿਸੇ ਨੇ ਧੱਕਾ ਕਰਨਾ ਹੈ, ਉਹਦੇ ਨਾਲ ਜੋ ਮਰਜ਼ੀ ਕਰੀ ਜਾਓ। ਹੁਣ ਜੇ ਹੱਕ ਮੰਗਣਾ ਵੀ ਗੁਨਾਹ ਹੈ ਤੇ ਉਹ ਫਿਰ ਗੁਨਾਹ ਕਰਨਾ ਹੀ ਹੈ ਜੀ ਵਪਾਰੀਆਂ ਨੇ। ਹੁਣ ਇਹ ਕਿਉਂ ਇੰਨੀਆਂ ਐਸੋਸੀਏਸ਼ਨ ਜੁੜੀਆਂ? ਅੱਗੋਂ ਵੀ ਜਿਹੜੇ ਆਪਣੇ ਸੋਮਵਾਰ ਤੱਕ ਜੋ ਸਾਡਾ ਆਪਸ 'ਚ ਮੀਟਿੰਗਾਂ ਹੋਣਗੀਆਂ, ਜੋ ਉਹਦੀ ਅਗਲੀ ਰਣਨੀਤੀ ਬਣੇਗੀ, ਉਹ ਸਾਰਿਆਂ 'ਚ ਆਪਾਂ ਰੱਖਾਂਗੇ ਜੀ।
ਅੱਛਾ ਸਰ, ਵਪਾਰੀਆਂ ਨੂੰ ਖਾਸ ਤੌਰ ਤੇ ਇਨਕਮ ਟੈਕਸ ਰਿਟਰਨਸ ਫਿਲ ਕਰਨ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਨੇ ਅੱਜ ਦੇ ਟਾਈਮ ਤੇ?
ਦੇਖੋ, ਜਿਹੜਾ ਛੋਟਾ ਵਪਾਰੀ ਹੈ, ਉਹ ਦੇਖੋ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ। ਪਹਿਲਾਂ GST ਵਾਲਿਆਂ ਨੇ ਕੈਂਪ ਲਗਾਏ ਸੀ, ਉਹ ਕਹਿੰਦੇ ਸੀ ਛੋਟੇ ਵਪਾਰੀ ਜਿਹੜੇ ਉਹ GST number ਲਓ ਤੇ ਅੱਗੋਂ ਸਾਨੂੰ GST ਦਿਓ। ਛੋਟੇ ਵਪਾਰੀ ਇੰਨੇ ਪੜ੍ਹੇ ਲਿਖੇ ਨਹੀਂ ਸੀ, ਉਹ ਨੰਬਰ ਨਹੀਂ ਸੀ ਲੈਂਦੇ। ਉਹ ਜਦੋਂ ਇਹਨਾਂ ਨੇ ਕੈਂਪ ਲਗਾਏ ਬਾਜ਼ਾਰਾਂ 'ਚ, ਸਾਰਿਆਂ 'ਚ, ਤੇ ਉਹਨਾਂ ਨੇ ਨੰਬਰ ਲੈ ਲਏ ਐਸੋਸੀਏਸ਼ਨ ਦੇ ਪ੍ਰਧਾਨਾਂ ਦੇ ਕਹਿਣ ਤੇ ਜਾਂ ਜਿੱਦਾਂ ਹੀ ਉਹਨਾਂ ਨੇ ਨੰਬਰ ਲੈ ਲਏ। ਹੁਣ ਛੋਟਾ ਵਪਾਰੀ ਨੂੰ ਕਿਸੇ ਵੇਲੇ ਰਿਟਰਨ 'ਚ ਕੋਈ ਨਾ ਕੋਈ ਖਰਾਬੀ ਆ ਜਾਂਦੀ ਹੈ, ਉਹ ਇੰਨਾ ਪੜ੍ਹਿਆ ਲਿਖਿਆ ਨਹੀਂ। ਪਰ ਜੇ ਆਪਾਂ ਉਹੀ ਖਰਾਬੀ ਨੂੰ ਫੜ ਕੇ ਉਹਦੀ ਦੁਕਾਨ ਤੇ ਆ ਕੇ ਉਹਨੂੰ ਰੇਡ ਕੀਤਾ ਜਾਂ ਉਹਨੂੰ, ਉਹ ਤਾਂ ਵਿਚਾਰਾ ਅੱਗੇ ਹੀ ਅਨਪੜ੍ਹ ਹੈ ਤੇ ਉਹ ਤੇ ਹੋਰ ਘਾਬਰ ਜਾਂਦਾ ਵੀ ਮੈਨੂੰ ਤਾਂ ਪਤਾ ਹੀ ਕੱਖ ਨਹੀਂ। ਉਹ ਵਿਚਾਰੇ ਛੱਛੋ ਪੰਜੋ ਦਾ ਫਾਇਦਾ ਉਠਾਉਂਦਿਆਂ ਹੋਇਆ, ਇੱਕ ਨਹੀਂ ਦੋ ਨਹੀਂ, ਇੱਦਾਂ ਜਿਹੜੇ ਛੋਟੇ ਵਪਾਰੀਆਂ ਨੇ GST ਲਏ, ਉਹ ਬਿਲਕੁਲ ਹੀ ਨਹੀਂ ਪੜ੍ਹੇ ਲਿਖੇ। ਇੱਕ ਤੇ ਕਾਰੋਬਾਰ ਦਾ ਇੰਨਾ ਮੰਦਾ, ਸਾਰੇ ਪਬਲਿਕ ਨੂੰ ਪਤਾ ਕਿ ਨਹੀਂ ਹੈਗਾ ਕੰਮ, ਕਿਸੇ ਲਾਈਨ 'ਚ ਵੀ ਕੰਮ ਨਹੀਂ ਹੈਗਾ ਇਸ ਟਾਈਮ। ਉਧਰੋਂ GST ਵੀ ਘੱਟ ਜਾ ਰਹੀ। ਹੁਣ ਛੋਟੇ ਵਪਾਰੀ ਦਾ ਕੰਮ ਹੀ ਨਹੀਂ ਹੈਗਾ ਤੇ ਉਹ GST ਕਿੱਥੋਂ ਦਊਗਾ? ਜੋ ਕੰਮ ਕਰੂਗਾ ਤੇ GST ਦਊ ਛੋਟਾ ਵਪਾਰੀ। ਇਹ ਕਹਿੰਦੇ ਜੀ ਤੁਹਾਡੇ ਪਿਛਲੀ ਵਾਰੀ ਇੰਨੀ ਟਰਨਓਵਰ ਸੀ, ਹੁਣ ਤੁਹਾਡੀ ਇੰਨੀ GST ਘੱਟ ਗਈ ਹੈ, ਅਸੀਂ ਇਸ ਕਰਕੇ ਆਏ ਹਾਂ। ਉਹ ਵਪਾਰੀ ਕੋਲ ਜੇ ਕੰਮ ਹੀ ਨਹੀਂ ਹੈਗਾ, GST ਵੀ ਕਿੱਥੋਂ ਦਊਗਾ? ਹੁਣ ਤੁਸੀਂ ਥੋੜ੍ਹੇ ਦਿਨ ਹੋਏ ਪੇਪਰ 'ਚ ਪੜ੍ਹਿਆ ਹੋਣਾ ਕਿ ਪੰਜਾਬ ਦੀ ਇੰਡਸਟਰੀ ਬਾਹਰ ਜਾਣ ਨੂੰ ਤਿਆਰ ਬੈਠੀ ਸਾਰੀ। ਉਹ ਇਸੇ ਕਰਕੇ ਕਿ ਪੰਜਾਬ 'ਚ ਕੰਮ ਹੀ ਨਾ। ਹੁਣ GST ਵਾਲੇ ਕਹਿੰਦੇ ਜੀ ਤੁਹਾਡੀ ਰਿਟਰਨ ਪਿਛਲੇ ਸਾਲ ਇੰਨੀ ਗਈ ਸੀ, ਇਸ ਮਹੀਨੇ 'ਚ ਇਸ ਵਾਰੀ ਟਰਨ ਇੰਨੀ ਗਈ। ਉਹ ਬਾਜ਼ਾਰ 'ਚ ਆ ਕੇ ਤੇ ਦੇਖੋ, ਇੱਕ ਜਗ੍ਹਾ ਨਿਗਾਹ ਮਾਰੋ, 2 ਕਿਲੋਮੀਟਰ ਗਾਹਕ ਨਹੀਂ ਦਿਸਦਾ ਬਾਜ਼ਾਰਾਂ 'ਚ। ਇਸ ਕਰਕੇ ਵਪਾਰੀਆਂ ਨੂੰ ਜੇ ਪਰੇਸ਼ਾਨ ਕਰਨਗੇ ਤਾਂ ਵਪਾਰੀ ਤਾਂ ਸੜਕਾਂ ਤੇ ਜਾਣਗੇ। ਵਪਾਰੀਆਂ ਕੋਲ ਤਾਂ ਕੋਈ ਹੋਰ ਹੱਲ ਹੀ ਹੈ ਨਹੀਂਗਾ।
ਅੱਛਾ ਧੀਰ ਸਾਹਿਬ, ਕਿਹੜੇ ਕਿਹੜੇ ਇੱਦਾਂ ਦੀਆਂ ਤੁਹਾਨੂੰ ਲੱਗਦਾ ਕਿ ਆਈਟਮਸ ਹੋਣੀਆਂ ਚਾਹੀਦੀਆਂ ਜਿਨ੍ਹਾਂ ਤੇ GST ਘੱਟ ਲੱਗਣੀ ਚਾਹੀਦੀ ਹੈ? ਕਿਉਂਕਿ GST ਦੀਆਂ ਦਰਾਂ ਵੀ ਬੇਸ਼ੱਕ ਹੁਣ ਥੋੜ੍ਹੀਆਂ ਜਿਹੀਆਂ ਘਟਾਈਆਂ ਗਈਆਂ ਕੁਝ ਚੀਜ਼ਾਂ ਦੇ ਉੱਪਰ। ਕੀ ਲੱਗਦਾ ਤੁਹਾਨੂੰ ਕਿ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਇਹ ਦਰਾਂ ਵਾਕਈ ਘੱਟ ਹੋਣੀਆਂ ਚਾਹੀਦੀਆਂ ਤੇ ਕਿਹੜੀਆਂ ਚੀਜ਼ਾਂ ਤੇ GST ਜ਼ਿਆਦਾ ਲੱਗਣੀ ਚਾਹੀਦੀ ਹੈ?
ਅਸਲ 'ਚ ਕੀ ਹੈ, ਇਹ ਮਜ਼ਾਕ ਹੈ। ਇਹ ਬਹੁਤ ਵੱਡਾ ਮਜ਼ਾਕ ਹੈ ਵਪਾਰੀ ਕਾਰੋਬਾਰੀ ਨਾਲ। ਕਿਉਂ ਭਲਾ? ਸੈਂਟਰ ਔਰ ਸਟੇਟਾਂ ਰਲੀਆਂ ਹੀ ਹੈ।
GST council ਜਿਹੜੀ ਹੈ, ਜਿੰਨੇ ਸੂਬੇ ਆ ਪੰਜਾਬ ਇਸ ਦੇਸ਼ ਦੇ, ਉਹਨਾਂ ਦੇ ਫਾਈਨਾਂਸ ਮਿਨਿਸਟਰ ਜਿਹੜੇ ਆ ਉਸ ਕੌਂਸਲ ਦੇ ਮੈਂਬਰ ਆ। GST ਘਟਾਉਣ ਤੇ ਕੋਈ ਵੀ ਸੂਬੇ ਦਾ ਫਾਈਨਾਂਸ ਮਿਨਿਸਟਰ ਗੱਲ ਨਹੀਂ ਕਰਦਾ ਜਾ ਕੇ। ਕੋਈ ਦੱਸੇ ਅੱਜ, ਕੋਈ ਵੀ ਕਵੇ ਕਿ ਲੋ ਜੀ, ਪੰਜਾਬ 'ਚ ਇੰਡਸਟਰੀ ਹੈ, ਇਹਦਾ GST ਜ਼ਿਆਦਾ। ਮੈਂ ਆਪਣੀ ਗੱਲ ਕਰਦਾ, ਸਾਡੇ ਫਿਜ਼ੀਕਲ ਫਿਟਨੈਸ ਦੀ ਆਈਟਮ ਹੈ, 18% ਟੈਕਸ ਹੈ। ਦੱਸੇ ਪੰਜਾਬ ਦਾ ਫਾਈਨਾਂਸ ਮਿਨਿਸਟਰ ਕਦੇ ਮੁੱਦਾ ਚੱਕਿਆ ਹੋਵੇ? ਸਾਰੇ ਇਕੱਠੇ ਆ, ਰੈਵਨਿਊ ਕਲੈਕਸ਼ਨ ਦੇ ਮਾਮਲੇ 'ਚ ਰਲੇ ਹੋਏ ਆ। GST ਨੂੰ ਬਹੁਤ ਤਰਕ ਸੰਗਤ ਕਰਨ ਦੀ ਲੋੜ ਹੈ। ਉਹ ਤਦ ਤੱਕ ਨਹੀਂ ਹੋਣਾ ਜਦ ਤੱਕ ਉਹ ਸੂਬੇ ਦਾ ਸੰਬੰਧਿਤ ਫਾਈਨਾਂਸ ਮਿਨਿਸਟਰ ਜਾ ਕੇ ਕੌਂਸਲ 'ਚ ਮੁੱਦਾ ਨਹੀਂ ਰੱਖਦਾ। GST council ਜਿਹੜੀ ਹੈ ਉਹ ਪ੍ਰਪੋਜ਼ਲ ਦਿੰਦੀ ਹੈ, ਉਹ ਸਰਕਾਰ ਨੂੰ ਪ੍ਰਪੋਜ਼ਲ ਭੇਜਦੀ ਹੈ, ਉਹ 'ਤੇ ਫਿਰ ਫਾਈਨਾਂਸ ਮਿਨਿਸਟਰੀ ਕੰਮ ਕਰਦੀ ਹੈ। ਜਦ ਤੱਕ GST council ਦੇ ਵਿੱਚ ਮੁੱਦਾ ਡਿਸਕਸ ਨਹੀਂ ਹੁੰਦਾ, ਪ੍ਰਪੋਜ਼ਲ ਨਹੀਂ ਬਣਦੀ, ਕੁਝ ਨਹੀਂ ਹੁੰਦਾ। ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਟਰੇਡ 'ਚ ਬਹੁਤ ਸਾਰੀਆਂ ਆਈਟਮਾਂ, ਇੱਥੇ ਵੀ ਅਸੀਂ ਖੜ੍ਹੇ ਜਿੱਥੇ ਤੇ ਤਾਂ ਬਹੁਤ ਸਾਰੇ ਪ੍ਰੋਡਕਟ 28% ਦੇ ਵੀ ਹੈਗੇ ਆ। ਮੇਰੀ ਆਪਣੀ ਇੰਡਸਟਰੀ 'ਚ ਉਹ ਆਈਟਮਾਂ ਜਿੱਦਾਂ ਕਿ ਸਕਿਪਿੰਗ ਰੋਪ ਹੈ, ਇੱਕ ਰੱਸੀ ਕੁੱਦਣ ਵਾਲੀ 20 ਰੁਪਏ ਦੀ ਹੈ, ਇੱਕ ਸਕਾਊਟ ਵਿਸਲ ਆ, ਸੀਟੀ ਜਿਹਨੂੰ ਕਹਿੰਦੇ, ਬੱਚੇ ਸਕੂਲਾਂ 'ਚ ਲੈ ਕੇ ਜਾਂਦੇ ਆ, 2 ਰੁਪਏ ਦੀ ਹੈ, 18% ਟੈਕਸ ਹੈ ਉੱਤੇ। ਸਕਿਪਿੰਗ ਰੋਪ ਹੈ, 20 ਰੁਪਏ ਦੀ ਹੈ, 18 ਰੁਪਏ ਦੀ ਹੈ, 18%
ਵੀ ਮਤਲਬ ਲੋਕਾਂ ਦੇ ਜਿਹੜੀਆਂ ਆਮ ਤੌਰ ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ, ਲੱਗਦਾ ਵੀ ਉੱਤੇ ਘਟਣਾ ਚਾਹੀਦਾ GST?
ਬਿਲਕੁਲ ਘਟਣਾ ਚਾਹੀਦਾ। ਮੈਂ ਚਲੋ ਦੇਖੋ, ਐਜ਼ ਏ ਇੰਡਸਟਰੀਲਿਸਟ ਤਾਂ ਮੈਂ ਕਹੂੰਗਾ ਫਿਜ਼ੀਕਲ ਫਿਟਨੈਸ ਦੀਆਂ ਆਈਟਮਾਂ ਹੋਣੀਆਂ ਟੈਕਸ ਫ੍ਰੀ ਚਾਹੀਦੀਆਂ। ਉਹਦੇ ਨਾਲ ਤਾਂ ਸਾਡਾ ਇੱਕ ਯੂਥ, ਸਾਡਾ ਭਵਿੱਖ ਟਿਕਿਆ ਆ। ਪਰ ਸਰਕਾਰ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਰੇ ਫਾਈਨਾਂਸ ਮਿਨਿਸਟਰ ਇਕੱਠੇ ਆ ਇਸ ਮਾਮਲੇ 'ਚ, ਕੋਈ ਵੀ ਨਹੀਂ ਟੈਕਸ ਘਟਾਉਣ ਦੀ ਗੱਲ ਕਰਦਾ। ਤੁਸੀਂ ਪ੍ਰਪੋਜ਼ਲ ਦੇ ਦਿਓ, ਇਹਨਾਂ ਕੋਲ ਰਹਿ ਜਾਂਦੀ ਹੈ, ਅੱਗੇ ਜਾਂਦੀ ਨਹੀਂ ਹੈ। ਮੇਰੀ ਤਾਂ ਸੈਂਟਰ ਸਰਕਾਰ ਅੱਗੇ ਮੰਗ ਹੈ ਕਿ ਜਿਹੜੀ GST council ਆ, ਉਹਦੇ ਪੈਰਲਲ ਇੱਕ GST council ਕਾਰੋਬਾਰੀਆਂ ਦੀ ਬਣਾਈ ਜਾਵੇ, ਵਪਾਰੀਆਂ ਦੀ ਬਣਾਈ ਜਾਵੇ, ਉਹਨਾਂ ਦੇ ਸੁਝਾਅ ਲਏ ਜਾਣ। ਸਰਕਾਰ ਨੇ ਬਣਾ ਲਈ ਮੰਤਰੀਆਂ ਦੀ, ਤੇ ਇਸ ਕਰਕੇ ਸਾਡੀ ਸੁਣਵਾਈ ਹੋਣੀ ਨਹੀਂ ਹੈ। ਮੈਂ ਤਾਂ ਕੇਂਦਰ ਸਰਕਾਰ ਅੱਗੇ ਪੁਰਜ਼ੋਰ ਮੰਗ ਕਰਦਾ ਕਿ GST council ਜਿਹੜੀ ਹੈ ਇਹ ਕਾਰੋਬਾਰੀਆਂ ਦੀ, ਵਪਾਰੀਆਂ ਦੀ ਹੋਣੀ ਚਾਹੀਦੀ ਹੈ। ਉਹਨਾਂ ਦੀਆਂ ਪ੍ਰਪੋਜ਼ਲਾਂ ਤੇ ਫਿਰ ਸਰਕਾਰ ਕੰਮ ਕਰੇ।
ਠੀਕ ਸਾਹਿਬ, ਹੁਣ ਅਖੀਰ 'ਚ ਇਹ ਪੁੱਛਣਾ ਚਾਹਾਂਗੀ ਤੁਹਾਡੇ ਕੋਲ ਕਿ ਹੁਣ ਮੀਟਿੰਗ ਤੁਹਾਡੀ ਹੋਈ ਹੈ, ਅੱਗੇ ਵੱਡਾ ਸਟੈਪ ਲੈਣ ਦੇ ਲਈ ਵਪਾਰੀ ਵਰਗ ਜਿਹੜਾ ਤਿਆਰ ਬੈਠਾ ਹੈ, ਐਸੋਸੀਏਸ਼ਨਾਂ ਬਣੀਆਂ ਨੇ, ਅੱਜ ਅਗਰੈਸ਼ਨ ਵੀ ਬਹੁਤ ਸਾਰਾ ਮੀਟਿੰਗ ਦੇ ਵਿੱਚ ਦਿਖਾਇਆ ਗਿਆ, ਲੱਗਦਾ ਕੋਈ ਹੱਲ ਹੋਏਗਾ? ਕਿਉਂਕਿ ਲਗਾਤਾਰ ਮਤਲਬ ਡੇ ਬਾਈ ਡੇ ਜਿਹੜੀਆਂ ਰੇਡਸ ਨੇ, ਇਨਸਪੈਕਸ਼ਨਸ ਨੇ GST ਦੀਆਂ, ਉਹ ਵਧੀਆਂ ਹੀ ਜਾ ਰਹੀਆਂ ਨੇ।
ਦੇਖੋ, ਟਕਰਾਵ ਤਾਂ ਵਪਾਰੀ ਕਦੇ ਵੀ ਨਹੀਂ ਚਾਹੁੰਦਾ ਔਰ ਅੱਜ ਦੀ ਮੀਟਿੰਗ ਵੀ ਨਹੀਂ ਚਾਹੁੰਦੀ, ਪਰ ਜੇ ਸੁਣਵਾਈ ਨਹੀਂ ਹੋਏਗੀ ਫਿਰ ਉਹੀ ਰਸਤਾ ਹੈਗਾ ਔਰ ਉਹ ਤੋਂ ਅਸੀਂ ਪਿੱਛੇ ਨਹੀਂ ਹੋਵਾਂਗੇ। ਸੰਘਰਸ਼ ਕਰਾਂਗੇ ਔਰ ਆਖਰੀ ਦਮ ਤੱਕ ਕਰਾਂਗੇ, ਵਪਾਰੀ ਨੂੰ ਜਦ ਤੱਕ ਰਾਹਤ ਨਹੀਂ ਮਿਲਦੀ। ਔਰ ਉਹ ਸਰਕਾਰ ਦੇ ਖਿਲਾਫ ਅੱਜ ਵਪਾਰੀ ਖੜਾ ਵਾ, ਜਿਹੜੀ ਸਰਕਾਰ ਦਾ ਨਾਂ ਹੀ ਆਮ ਆਦਮੀ ਪਾਰਟੀ, ਜਿਹੜੀ ਸਰਕਾਰ ਦੇ ਵਾਅਦੇ ਹੀ ਇਹੀ ਸੀਗੇ ਕਿ ਅਸੀਂ ਤਾਂ ਇੰਸਪੈਕਟਰੀ ਰਾਜ ਖਤਮ ਕਰ ਦੇਣਾ, ਸਾਨੂੰ ਜਿਤਾਓ। ਲੋਕਾਂ ਨੇ ਬਦਲਾਵ ਦੇਖ ਲਿਆ, ਬਦਲਾਵ ਪੰਜਾਬ ਨੂੰ ਬਹੁਤ ਮਹਿੰਗਾ ਪਿਆ। ਇਹਨਾਂ ਕੋਲ ਸਮੇਂ ਹੈਗਾ, ਮੈਜੋਰਿਟੀ ਵੀ ਹੈ ਬਹੁਤ ਵੱਡੀ, ਇਹਨਾਂ ਨੂੰ ਚਾਹੀਦਾ ਸੁਣਵਾਈ ਕਰਨੀ। ਔਰ ਇਹ ਜੈਨੂਅਨ ਗੱਲ ਹੈ, ਇਹਦੇ 'ਚ ਕੋਈ ਅਸੀਂ ਕੋਈ ਐਸਾ ਕੁਝ ਇਹਨਾਂ ਕੋਲ ਇਨਸੈਂਟਿਵ ਨਹੀਂ ਮੰਗਦੇ, ਕੋਈ ਰਾਹਤ ਨਹੀਂ ਮੰਗਦੇ। ਅਸੀਂ ਤਾਂ ਮੰਗਦੇ ਹਾਂ ਕਿ ਟੈਕਸ ਟੈਰਰਿਜ਼ਮ ਖਤਮ ਕਰੋ, ਵਪਾਰ ਨੂੰ ਸੁਖਾਵਾਂ ਮਾਹੌਲ ਦਿਓ। ਜੇ ਅੱਜ 44% ਤੁਹਾਡਾ ਰੈਵਨਿਊ ਵਧਿਆ, ਕੱਲ੍ਹ ਨੂੰ 54 ਵਧੇ, ਉਹ ਤਾਂ ਹੀ ਵਧੇਗਾ ਜੇ ਮਾਹੌਲ ਸੁਖਾਵਾਂ ਹੋਏ।
ਬਿਲਕੁਲ। ਅੱਛਾ ਭਾਈ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਕਿਉਂਕਿ GST ਦੇ ਰੇਟਸ ਲਗਾਤਾਰ ਵੱਧ ਰਹੀਆਂ, ਮੀਟਿੰਗ ਵੀ ਹੋਈ ਹੈ, ਵਪਾਰੀ ਵਰਗ ਪੂਰੀ ਤਰੀਕੇ ਨਾਲ ਪਰੇਸ਼ਾਨ ਹੈ ਔਰ ਹੁਣ ਇਹਨਾਂ ਨੇ ਐਲਾਨ ਕਰਤਾ ਕਿ ਜੇ ਸੁਣਵਾਈ ਨਹੀਂ ਹੋਈ ਤਾਂ ਸੜਕਾਂ ਤੇ ਆਵਾਂਗੇ।
ਦੇਖੋ ਮੈਮ, ਸਭ ਦੇ ਆਪਣੇ ਆਪਣੇ ਵਿਊਜ਼ ਨੇ। ਮੈਂ ਇੱਥੇ ਤੁਹਾਨੂੰ ਕਿਸੇ ਪੋਲੀਟੀਕਲ ਵਿਊ ਜਾਂ ਕਿਸੇ ਪੋਲੀਟੀਕਲ ਸਪੋਰਟ ਜਾਂ ਕਿਸੇ ਦੇ ਅਗੇਂਸਟ ਕੋਈ ਗੱਲ ਨਹੀਂ ਕਰਾਂਗਾ। ਮੈਂ ਤੁਹਾਡੇ ਨਾਲ ਇੱਕ ਸਿੰਪਲ ਫੈਕਚੁਅਲ ਜਿਹੀ ਗੱਲ ਕਹਿਣਾ ਚਾਹੂੰਗਾ ਜਾਂ ਪੁੱਛਣਾ ਚਾਹੂੰਗਾ ਜਿਹੜੇ ਵਿਊਅਰ ਜਿਹੜੇ ਦੇਖ ਰਹੇ ਨੇ। ਅੱਜ ਦੇ ਟਾਈਮ 'ਚ ਟੈਕਸੇਸ਼ਨ ਦਾ ਸਭ ਤੋਂ ਵੱਡਾ ਮੁੱਦਾ ਹੈ। ਟੈਕਸੇਸ਼ਨ ਕੱਲੇ GST ਆਪਾਂ ਇਹਦੀ ਨਾਲ ਗੱਲ ਕਰੀਏ, ਸੈਂਟਰਲ ਗਵਰਨਮੈਂਟ ਇਹਨਾਂ ਦੀ ਨਾ ਗੱਲ ਕਰੀਏ, ਹਰ ਚੀਜ਼ ਤੇ ਜਿਹੜਾ ਟੈਕਸ ਪੈਂਦਾ ਹੈ ਉਹ ਕਿਸ ਲਈ ਪੈਂਦਾ? ਤੁਸੀਂ ਮੈਨੂੰ ਇੱਕ ਦੱਸੋ। ਉਹਦਾ ਮੇਨ ਮੋਟਿਵ ਹੈਗਾ ਸਹੂਲੀਅਤ ਪ੍ਰੋਵਾਈਡ ਕਰਨੀ, ਫੈਸਿਲਿਟੀ ਪ੍ਰੋਵਾਈਡ ਕਰਨੀ, ਡਿਵੈਲਪਮੈਂਟ ਦੇਣਾ।
ਬਿਲਕੁਲ।
ਬਟ ਤੁਸੀਂ ਆਪ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਕਿੰਨੀ ਹੀ ਡਿਵੈਲਪਮੈਂਟ ਮਿਲ ਰਹੀ ਹੈ? ਜਿੱਡੇ ਵੱਡੇ ਲੈਵਲ ਦੇ ਟੈਕਸਿਸ ਆਪਣੇ ਇੱਧਰ ਇੰਡੀਆ ਦੇ ਵਿੱਚ ਹੈਗੇ ਆ, ਤੁਹਾਨੂੰ ਕੀ ਲੱਗਦਾ ਤੁਹਾਨੂੰ ਉਹ ਟੈਕਸਿਸ ਪੇ ਕਰਕੇ ਤੁਹਾਨੂੰ ਉਹ ਕੰਪਨਸੇਟ ਹੋ ਰਿਹਾ? ਇੱਕ ਸਿੰਪਲ ਆਪਾਂ ਵੱਡੀ ਕੰਟਰੀਜ਼ ਸਾਰਿਆਂ ਦੀ ਨਹੀਂ ਗੱਲ ਕਰਾਂਗਾ, ਇੱਕ ਛੋਟਾ ਜਿਹਾ ਦੁਬਈ ਜਿਹੜਾ ਸਾਡੇ ਤੋਂ ਕਿੱਡੇ ਸਾਲ ਬਾਅਦ ਜੰਮਿਆ ਹੋਏਗਾ, ਉਹ ਵਿਦਆਊਟ ਟੈਕਸੇਸ਼ਨਸ ਕੱਲੇ ਉਹ ਆਪਣੇ ਰੂਲਸ ਦੇ ਨਾਲ ਉਹਨੇ ਦਿਮਾਗ ਲਗਾਇਆ ਕਿ ਚਲੋ ਭਾਜੀ, ਮੇਰੇ ਇੱਕ ਤੀਰ ਦੋ ਨਿਸ਼ਾਨਾ ਹੋ ਜਾਏਗਾ, ਮੇਰੇ ਟੈਕਸਿਸ ਵੀ ਫਾਲਤੂ ਦੇ ਲੋਕੀ ਨਹੀਂ ਭਰਨਗੇ, ਬਸ ਇੱਕ ਰੂਲ ਦੇ ਨਾਲ ਚੱਲਣ, ਜਿਹੜਾ ਨਹੀਂ ਚੱਲੇਗਾ ਉਹਨੂੰ ਪਨਿਸ਼ਮੈਂਟ ਮਿਲੇਗੀ, ਉਹਦਾ ਫੀਸ ਹੋਏਗਾ, ਉਹਦਾ ਸਾਰਾ ਦਾ ਸਾਰਾ ਡਿਡਕਸ਼ਨਸ ਹੋਏਗੀ। ਤੇ ਉਸੇ ਸੀਨ ਦੇ ਚੱਕਰਾਂ ਦੇ ਵਿੱਚ ਉਹਨਾਂ ਨੇ ਪੂਰੀ ਕੰਟਰੀ ਦੀ ਡਿਵੈਲਪਮੈਂਟ ਕੀਤੀ ਵਿਦਆਊਟ ਐਨੀ ਟੈਕਸਿਸ, ਬਸ ਪਨਿਸ਼ਮੈਂਟ ਦੇ ਨਾਲ, ਜਿਹਦੇ ਨਾਲ ਰੂਲ ਵੀ ਰਿਹਾ, ਸਿਸਟਮ ਵੀ ਰਿਹਾ, ਸਾਰੀ ਰੈਗੂਲੇਸ਼ਨਸ ਵੀ ਰਹੀਆਂ, ਫੈਸਿਲਿਟੀਆਂ ਵੀ ਮਿਲੀਆਂ। ਤੇ ਇੰਡੀਆ ਉਹ ਕਿਉਂ ਨਹੀਂ ਅਪਣਾ ਸਕਦਾ? ਜੇ ਐਡੇ ਟੈਕਸਿਸ ਆਪਾਂ ਪੇ ਕਰਦੇ ਆ ਤਾਂ ਉਹ ਜਾ ਕਿੱਥੇ ਰਹੇ ਨੇ, ਉਹਦੀ ਫੈਸਿਲਿਟੀ ਮਿਲ ਕਿਹਨੂੰ ਰਹੀ ਹੈਗੀ ਹੈ? ਪਹਿਲਾਂ ਮੈਨੂੰ ਬਸ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ। ਤੇ ਮੇਨ ਉਹੀ ਹੈਗਾ। ਹੁਣ ਅਗਰ ਆਪਾਂ ਟੈਕਸਿਸ ਆਪਣਾ ਸਰਕਾਰ ਆਪਣਾ ਦੁਕਾਨਦਾਰਾਂ ਦੀ ਗੱਲ ਕਰੀਏ, ਅੱਜ ਦੇ ਟਾਈਮ 'ਚ ਜਿੱਡੇ ਕੋ ਗਰਮੀ ਹੈ, ਜਿੱਡਾ ਕੋ ਮਾਹੌਲ ਚੱਲਦਾ ਪਿਆ, ਦੁਕਾਨਦਾਰੀ ਇਸ ਟਾਈਮ ਦੇ ਉੱਤੇ ਮਾਈਨਸ ਦੇ ਉੱਤੇ ਪਹੁੰਚੀ ਵੀ। ਜੋ ਪਹਿਲੇ ਲੈਵਲ ਦੇ ਕਮਾਈ ਹੁੰਦੀ ਸੀਗੀ, ਪਹਿਲੇ ਲੈਵਲ ਦੇ ਕੰਮ ਹੁੰਦੇ ਸੀਗੇ, ਰਿਕੁਆਇਰਮੈਂਟ ਆ। ਹੁਣ ਓਬਵੀਅਸ ਜਿਹੀ ਗੱਲ ਆ, ਮੇਰਾ ਇਲੈਕਟ੍ਰੋਨਿਕਸ ਦਾ ਕੰਮ ਹੈ, ਜੇ ਮੈਂ AC ਰੱਖ ਲਿੱਤਾ, ਮੈਂ 10 ਸਾਲ ਉਸ ਤੋਂ ਬਾਅਦ ਉਹਨੂੰ ਨਹੀਂ ਚੇਂਜ ਕਰਾਂਗਾ ਤੇ ਉਹ ਬਾਰ-ਬਾਰ ਰਿਪੀਟਿਵ ਨਹੀਂ ਹੁੰਦਾ ਕਸਟਮਰ। ਬਟ ਇਹ ਆਪਾਂ ਇਹ ਨਹੀਂ ਨਾ ਸੋਚ ਸਕਦੇ ਦੁਕਾਨਦਾਰ ਹੋ ਕੇ ਨਹੀਂ ਹੁਣ ਕਸਟਮਰ ਨੇ ਤੇ ਆਉਣਾ ਨਹੀਂ, ਆਪਾਂ ਮਾਲ ਨਾ ਮੰਗਾਈਏ, ਮਾਲ ਤੇ ਮੰਗਾਉਣਾ ਹੀ ਪੈਣਾ। ਮੈਨੂੰ ਜੇ ਆਪਣੇ ਟੈਕਸਿਸ ਦਿੱਤੇ ਦੇ ਉੱਤੇ ਖੁਸ਼ੀ ਹੁੰਦੀ, ਦੇਣਾ ਤੇ ਪੈਣੀ ਹੈ। ਦੇਖੋ ਰੂਲ ਹੈ, ਟੈਕਸਿਸ ਪੇ ਕਰਨੇ ਹੀ ਪੈਣੇ ਹੈ। ਉਹ ਹੁਣ ਮਜਬੂਰਨ ਕਰੀਏ ਜਾਂ ਖੁਸ਼ੀ-ਖੁਸ਼ੀ, ਉਹ ਸਰਕਾਰਾਂ ਤੇ ਡਿਪੈਂਡ ਕਰਦਾ। ਮੈਨੂੰ ਮੇਰੇ ਟੈਕਸ ਪੇ ਕਰੇ ਦਾ ਪ੍ਰੋਪਰ ਰਿਜ਼ਲਟ ਦਿਖਦਾ ਹੋਏਗਾ ਤਾਂ ਮੈਨੂੰ ਕੀ ਮਾੜਾ, ਜਾਂ ਕਿਸੇ ਵੀ ਵਿਅਕਤੀ ਨੂੰ ਕੀ ਮਾੜਾ ਹੋਏਗਾ ਜੇ ਉਹਨੂੰ ਦਿਖਦਾ ਹੋਏਗਾ ਹਾਂ ਮੈਂ ਟੈਕਸਿਸ ਪੇ ਕਰ ਰਿਹਾ, ਉਹਦਾ ਮੈਨੂੰ ਇਹ ਬੈਨੀਫਿਟ ਮਿਲਦਾ ਪਿਆ। ਬਟ ਜੇ ਬੈਨੀਫਿਟ ਮੈਨੂੰ ਕੋਈ ਦਿਖਦਾ ਹੀ ਨਹੀਂ ਤੇ ਫਿਰ ਮਤਲਬ ਉਹਦੇ 'ਚ ਆਪਾਂ ਕਿਸੇ ਨੂੰ ਸਪੋਰਟ ਜਾਂ ਕਿਸੇ ਦੇ ਅਗੇਂਸਟ ਜਾ ਹੀ ਨਹੀਂ ਸਕਦੇ ਇਹਨਾਂ ਦੇ ਵਿੱਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਵਪਾਰੀ ਵਰਗ ਦੇ ਵੱਲੋਂ ਹੁਣ ਸਿੱਧੇ ਤੌਰ ਦੇ ਉੱਪਰ ਐਲਾਨ ਕਰ ਦਿੱਤਾ ਗਿਆ ਹੈ ਕਿ GST ਦੀਆਂ ਰੇਟਸ ਜਿਹੜੀਆਂ ਨੇ ਉਹ ਲਗਾਤਾਰ ਵਧੀਆਂ ਹੀ ਜਾ ਰਹੀਆਂ ਨੇ ਅਤੇ ਹੁਣ ਤੁਹਾਨੂੰ ਦੱਸ ਦਈਏ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਵੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਜਿਹੜਾ ਕੰਮ ਛੱਡ ਕੇ ਸੜਕਾਂ ਦੇ ਉੱਪਰ ਆ ਜਾਣਗੇ, ਤਾਂ ਸਿੱਧੇ ਤੌਰ ਦੇ ਉੱਪਰ ਜਿਹੜਾ ਉਹ ਵਿਰੋਧ ਕੀਤਾ ਜਾਵੇਗਾ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।